ਜੋਤਸ਼ੀ ਕੱਲੇ ਕੱਲੇ ਬੰਦੇ ਦਾ ਭਲਾ ਕਰਨ ਲੱਗੇ ਰਹਿੰਦੇ ਨੇਗੇ। ਜੇ ਐਡੀ ਵੱਡੀ ਵਿੱਦਿਆ ਤੁਹਾਡੇ ਕੋਲ, ਸਾਰੇ ਸਮਾਜ ਦਾ ਹੀ ਭਲਾ ਕਰ ਦਿਓ, ਪੂਰੇ ਭਾਰਤ ਦਾ ਹੀ ਕਰ ਦਿਓ, ਪੂਰੇ ਵਿਸ਼ਵ ਦਾ ਹੀ ਕਰ ਦਿਓ।
Astrology ਲਈ ਨਾ ਭਾਜੀ
ਕੱਲੇ ਕੱਲੇ ਤੇ ਸਾਰੇ ਦਾ ਕਰੋਗੇ ਤਾਂ ਸਾਰੇ ਲੋੜ ਹੀ ਨਹੀਂ, ਕੱਲੇ ਕੱਲੇ ਦਾ ਵੀ ਹੋ ਜਾਣਾ।
ਕਈ ਚੀਜ਼ਾਂ ਜ਼ਰੂਰੀ ਨੇ। Astrology ਦੇਸ਼ ਲਈ, ਸਥਾਨ ਲਈ ਨਹੀਂ ਬਣੀ, ਟੀਮ ਲਈ ਨਹੀਂ ਬਣੀ। Astrology ਇੱਕ ਯੂਨੀਵਰਸਲ, ਹਰ ਇੱਕ ਪਰਸਨੈਲਿਟੀ ਅਲੱਗ ਹੈ, ਉਹਦੇ ਲਈ ਬਣੀ ਹੈ। ਤਾਂ ਭਲਾ ਨਹੀਂ ਕਰਦੇ, ਮਤਲਬ ਉਹਨੂੰ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕਰਦੇ, ਭਲਾ ਤਾਂ ਕੋਈ ਨਹੀਂ ਕਰ ਸਕਦਾ।
ਹੂੰ ਤਾਂ ਮਤਲਬ ਕਦੇ ਸਮੂਹਿਕ ਤੌਰ ਦੇ ਉੱਤੇ ਕੰਮ ਨਹੀਂ ਕਰਦੀ ਫਿਰ ਇਹ? ਜਦੋਂ ਸਮੂਹਿਕ ਅੰਦਾਜ਼ੇ ਲਾਉਂਦੇ ਨੇ ਜੋਤਸ਼ੀ, ਬਹੁਤ ਸਾਰੇ ਸਮੂਹਿਕ ਲਾਉਂਦੇ ਨੇ
ਭਾਜੀ ਫੇਲ ਹੁੰਦੇ ਨੇ। ਮੈਨੂੰ ਯਾਦ ਹੈ ਦੋ ਹਜ਼ਾਰ ਬਾਈ ਜਾਂ ਤੇਈ ਦੀ ਗੱਲ ਸੀਗੀ।
ਜੀ, ਸੁਨਾਮੀ ਆਏਗੀ, ਭੁਚਾਲ ਆਏ, ਸਮੂਹਿਕ ਅੰਦਾਜ਼ੇ ਨੇ।
ਇਹ ਸਾਮੂਹਿਕ ਅੰਦਾਜ਼ੇ ਹੈ। ਜਿਵੇਂ ਕਿ ਮੈਂ ਇੱਕ ਸਾਮੂਹਿਕ ਅੰਦਾਜ਼ਾ ਤੁਹਾਨੂੰ ਇੱਕ ਰੈਫਰੈਂਸ ਦੱਸਦਾ ਕਿ ਜੁਪੀਟਰ ਨਾ ਅੱਜ ਤੋਂ ਡੇਢ ਪੌਣੇ ਦੋ ਸਾਲ ਬਾਅਦ ਉੱਚ ਦਾ ਹੋ ਜਾਏਗਾ, ਸੋਨੇ ਦਾ ਰੇਟ ਉਸ ਟਾਈਮ ਆਪਣੀ ਸਭ ਤੋਂ ਹਾਈਪ ਤੇ ਹੋਏਗਾ। ਇਹ ਇੱਕ ਸਾਮੂਹਿਕ ਅੰਦਾਜ਼ਾ ਕਹਿ ਲਓ। ਹੁਣ ਕਈਆਂ ਨੇ ਅੰਦਾਜ਼ੇ ਸਾਮੂਹਿਕ ਲਾਤੇ ਵੀ ਜਦੋਂ ਜੁਪੀਟਰ ਸ਼ਨੀ ਦੀ ਰਾਸ਼ੀ, ਸ਼ਨੀ ਜੁਪੀਟਰ ਦੀ ਰਾਸ਼ੀ 'ਚ ਆ ਗਿਆ ਤਾਂ ਉਹ ਬਹੁਤ ਸਾਰਾ ਪਖੰਡ ਖਤਮ ਹੋ ਜਾਏਗਾ। ਇਹ ਹਮੇਸ਼ਾ ਨਹੀਂ ਹੋ ਸਕਦਾ, ਇਸ ਕਰਕੇ ਉਹ ਗਲਤ ਹੋ ਜਾਂਦੇ ਨੇ। ਕ੍ਰਿਕਟ ਦੀ ਟੀਮ ਦੀ ਭਵਿੱਖਬਾਣੀ ਕਰ ਦੇਣੀ, ਉਹ ਗਲਤ ਹੋ ਜਾਏਗੀ, ਫਿਰ ਹੋਈ ਵੀ ਹੈ।
ਹੂੰ ਹੂੰ
ਉੱਥੇ ਜਾ ਕੇ Astrology ਫਿਰ ਇਹ ਹੋ ਜਾਂਦੀ ਹੈ ਪਖੰਡ ਹੈ, ਅੰਦਾਜ਼ਾ।
ਤੇ ਜਦੋਂ ਕਹਿੰਦੇ ਰਾਜਨੀਤਿਕ ਪਾਰਟੀ ਹਾਰ ਜਾਏਗੀ, ਜਿੱਤ ਜਾਏਗੀ, ਤਾਂ ਉਹ ਵੀ ਸਮੂਹਿਕ ਆ।
ਰਾਜਨੀਤਿਕ ਵਿਅਕਤੀ ਇਹ ਜਿੱਤ ਜਾਏਗਾ, ਇਹ ਹਾਰ ਜਾਏਗਾ, ਇਹ ਹੋ ਸਕਦਾ, ਪਾਰਟੀ ਨਹੀਂ ਹੋ ਸਕਦੀ।
ਹੂੰ
ਜਿਹੜੇ ਸਾਮੂਹਿਕ ਅੰਦਾਜ਼ੇ ਲਾਉਂਦੇ ਨੇ ਨਾ ਭਾਜੀ, ਉਹ ਹਮੇਸ਼ਾ ਸਹੀ ਨਹੀਂ ਆ। ਜਿਹੜੇ ਸਹੀ ਹੁੰਦੇ ਆ ਉਹਨਾਂ ਨੂੰ ਹਾਈ ਹਾਈਲਾਈਟ ਕਰ ਦਿੱਤਾ ਜਾਂਦਾ ਹੈ, ਜਿਹੜੀ ਗਲਤ ਹੋਈ ਉਹਨੂੰ ਹਟਾ ਦਿੱਤਾ ਜਾਂਦਾ ਹੈ। ਕੋਈ ਰੈਫਰੈਂਸ ਨਹੀਂ ਹੈ ਕਿ ਤੁਸੀਂ ਸਾਮੂਹਿਕ ਅੰਦਾਜ਼ਾ ਲਾ ਕੇ ਦੱਸੋ, ਫਿਰ ਉਹ ਅੰਦਾਜ਼ਾ ਹੀ ਹੈ, ਫਿਰ ਉਹ ਸਾਇੰਸ ਨਹੀਂ ਹੈ।
ਹੂੰ।